ਹਾਂਜੀ ਵੀਰ ਜੀ, ਅੱਜ ਪਹੁੰਚੇ ਹਾਂ ਜੀ ਆਪਾਂ ਖਾਨਪੁਰਾ ਵੀਰ ਹੋਣਾ ਕੋਲੇ। ਵੀਰ ਹੋਣਾ ਕੋਲੇ ਆ ਜਿਹੜੀ ਬਹੁਤ ਹੀ ਚੰਗੀ ਲਾਈਨ ਤੇ ਬਲੱਡ ਲਾਈਨ ਦੀਆਂ ਬੱਕਰੀਆਂ ਨੇ ਤੇ ਜੱਦੀ ਪੁਸ਼ਤੀ ਪਿਓਰ ਬੀਟਲ। ਤੇ ਆਪਾਂ ਅੱਜ ਵੀਰ ਹੋਣਾ ਨੂੰ ਤੁਹਾਨੂੰ ਮਿਲਾਵਾਂਗੇ ਵੀ ਵੀਰ ਹੋਣਾ ਕੋਲੇ ਕਿੰਨੀਆਂ ਕੁ ਬੱਕਰੀਆਂ ਨੇ, ਕਿਹੜੀ ਨਸਲ ਦੀਆਂ ਨੇ। ਠੀਕ ਆ ਜੀ, ਇਹ ਜਾਣਕਾਰੀ ਦੇਣ ਤੋਂ ਪਹਿਲਾਂ ਆਪਣੇ ਚੈਨਲ ਦਾ ਨਾਮ ਹੈਗਾ ਜੀ Tarandeep Farming ਚੈਨਲ, ਤੇ ਇਹਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਵੀਰੇ ਜ਼ਰੂਰ ਕਰ ਲਿਆ ਕਰੋ, ਤਾਂ ਜੋ ਅਸੀਂ ਤੁਹਾਨੂੰ ਵਧੀਆ ਬੱਕਰੀਆਂ ਦਿਖਾਈਏ, ਵਧੀਆ ਜਾਣਕਾਰੀ ਦਈਏ। ਤੇ ਆਪਾਂ ਤੁਹਾਨੂੰ ਦਿੰਨੇ ਆ ਇਹਦੇ ਬਾਰੇ ਜਾਣਕਾਰੀ, ਵੀਰ ਤੇ ਕੋਲੇ ਕਿਹੋ ਜਿਹੀਆਂ ਬੱਕਰੀਆਂ ਨੇ, ਆਪਾਂ ਨੂੰ ਕਿਹੋ ਜਿਹੀਆਂ ਬੱਕਰੀਆਂ ਪਾਉਣੀਆਂ ਚਾਹੀਦੀਆਂ ਨੇ ਨਵੇਂ ਬੰਦੇ ਨੇ ਜੇ ਕੋਈ ਕੰਮ ਸ਼ੁਰੂ ਕਰਨਾ। ਤੇ ਵੀਰ ਦੀਆਂ ਜਿਹੜੀਆਂ ਬੱਕਰੀਆਂ ਨੇ ਇਹ ਤਿੰਨ ਪੀੜ੍ਹੀਆਂ ਤੋਂ ਚੱਲਦੀਆਂ ਆਉਂਦੀਆਂ ਨੇ। ਠੀਕ ਆ ਜੀ, ਆਪਾਂ ਦਿੰਨੇ ਆ ਵੀਰ ਤੋਂ ਲੈ ਕੇ ਤੁਹਾਨੂੰ ਜਾਣਕਾਰੀ।
ਲੈਵਲ ਹੋ ਜਾ ਫੁੱਫੜਾ।
ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਤੇ ਆਪਣਾ ਵੀਰੇ ਕੀ ਨਾਮ ਆ ਜੀ?
ਮੇਰਾ ਨਾਮ ਸਰਬਾ ਜੀ, ਖਾਨਪੁਰ ਆ ਜੀ।
ਪਿੰਡ ਕਿਹੜਾ ਵੀਰੇ? ਖਾਨਪੁਰਾ। ਤੇ ਆਪਾਂ ਨੂੰ ਕਿੰਨਾ ਚਿਰ ਹੋ ਗਿਆ ਵੀਰੇ ਕੰਮ ਕਰਦਿਆਂ ਨੂੰ ਜੀ ਬੱਕਰੀਆਂ ਤੇ?
ਠੀਕ ਹੈ।
ਆਪਣਾ ਇਹ ਜੱਦੀ ਜੱਦੀ ਪੁਸ਼ਤੀ ਹੈ, ਪਹਿਲਾਂ ਬਾਪੂ ਕੋਲੇ ਸੀ, ਬਾਪੂ ਤੋਂ ਮੁੰਡੇ ਪਿਓ ਕੋਲੇ ਆ ਗਈਆਂ, ਪਿਓ ਤੋਂ ਹੁਣ ਸਾਡੇ ਕੋਲੇ ਆ ਗਈਆਂ, ਤੀਜੀ ਪੁਸ਼ਤ ਹੁਣ ਚੱਲਣ ਨੂੰ ਤਿਆਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਜਾਣੀ ਆਪਾਂ ਵਧੀਆ ਬਲੱਡ ਲਾਈਨ ਤੇ ਕੰਮ ਕਰਦੇ ਹਾਂ।
ਹਾਂ, ਸ਼ੁਰੂ ਤੋਂ ਇਹੀ ਕੰਮ ਕਰਦੇ ਜੀ, ਇਹੀ ਬੱਕਰੇ ਦੇ ਪੁਰਾਣਾ ਹੀ ਖੂਨ ਚੱਲਿਆ ਆਉਂਦਾ।
ਠੀਕ ਹੈ ਜੀ, ਤੇ ਆਪਾਂ ਥੋੜ੍ਹੀਆਂ ਦਿਖਾਵੋਗੇ ਬੱਕਰੀਆਂ ਆਪਣੀਆਂ ਕਿਹੜੀਆਂ ਜਿਵੇਂ ਮੇਨ ਨੇ, ਜਿਵੇਂ ਆਪਾਂ ਨੂੰ ਨਵੇਂ ਬੰਦੇ ਨੇ ਕੋਈ ਕੰਮ ਤੋਰਨਾ ਤੇ ਉਹਨੂੰ ਕਿਵੇਂ ਦੀ ਬੱਕਰੀ ਲੈਣੀ ਚਾਹੀਦੀ ਆ,
ਹਾਂ ਜੀ ਹਾਂ,
ਇੱਥੇ ਖੜਨਾ, ਮੈਂ ਲੈ ਕੇ ਦਊਂਗਾ ਫੜ, ਮੈਨੂੰ ਦੱਸ
ਉਹਦੇ ਬਾਰੇ ਜਾਣਕਾਰੀ ਦਵੋਗੇ ਮਾੜੀ, ਦੱਸੋਗੇ ਫੜ ਕੇ?
ਤਾਂ ਦਵਾਂਗੇ, ਜ਼ਰੂਰ ਦਵਾਂਗੇ ਜੀ, ਕੋਈ ਗੱਲ।
ਫੜ ਕੇ ਦੱਸ, ਮੈਂ ਲੈ ਕੇ ਮੈਨੂੰ ਦੱਸੀ, ਮੈਂ ਲੈ ਕੇ ਚੱਲ ਫੜੇ ਦੇ।
ਆਓ ਬੱਕਰੀ ਲੈ ਕੇ ਆਟੋ ਫੜ
ਠੀਕ ਹੈ ਜੀ, ਤੇ
ਤੂੰ ਖੜਾ ਰਹਿ, ਮੈਂ ਤੈਨੂੰ ਦੱਸੀ ਆਈ
ਆ ਕਾਟੋ ਫੜ ਕਾਟੋ। ਹਾਂ,
ਮੈਂ ਲੈ ਕੇ ਤੈਨੂੰ ਬੱਕਰੀ, ਤੂੰ ਮੈਨੂੰ ਦੱਸੀ ਚੱਲ ਬਸ।
ਆਹ ਦੇਖੋ ਜੀ ਵੀਰ ਦੀ ਬੱਕਰੀ।
ਆਹ ਦਿੱਤੀ ਆਪਾਂ ਨੇ। ਆ ਲਓ ਜੀ, ਆ ਬੱਕਰੀ ਫੜ।
ਠੀਕ ਹੈ ਜੀ।
ਇੱਕ ਉਹ ਪਰੇ।
ਠੀਕ ਹੈ।
ਹਾਂ ਹਾਂਜੀ ਵੀਰ ਜੀ, ਜਿਵੇਂ ਮਤਲਬ ਕਿਸੇ ਨਵੇਂ ਬੰਦੇ ਨੇ ਮੰਨ ਲਓ ਕੰਮ ਸ਼ੁਰੂ ਕਰਨਾ ਤੇ ਉਹਨੂੰ ਕਿਹੋ ਜਿਹੀ ਬੱਕਰੀ ਲੈਣੀ ਚਾਹੀਦੀ ਆ ਵੀਰੇ?
ਹਾਂ ਜੀ, ਉਹਨੂੰ ਬੱਕਰੀਆਂ ਚਾਹੇ ਜੀ ਥੋੜੀਆਂ ਲੈ ਲਓ, ਪਰ ਲਵੋ ਨਸਲ ਦੀ। ਹਾਂ,
ਠੀਕ ਹੈ ਜੀ, ਵੀ ਮਤਲਬ ਨਸਲ ਉਹਨੂੰ ਕੀ ਦੇਖਣਾ ਚਾਹੀਦਾ ਹੈ ਬੱਕਰੀ 'ਚ, ਸਮਝਾਵੋਗੇ ਸਾਨੂੰ ਵੀ ਕੀ ਦੇਖਣਾ ਚਾਹੀਦਾ ਉਹਨੂੰ?
ਜਿਵੇਂ ਹੁਣ ਆਹ ਬੱਕ ਜਿਵੇਂ ਹੁਣ ਆਹ ਬੱਕਰੀਆਂ ਨੇ, ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ। ਆਹ ਬੱਕਰੀ ਦੇ
ਹਾਂਜੀ ਵੀਰ ਜੀ।
ਫੜ ਲਾ ਬੱਕਰੀ, ਤੂੰ ਕੀ ਕਰਦਾ ਹੈ?
ਕੰਨ ਦੇਖ ਲਓ ਕਿੱਡੇ ਕਿੱਡੇ ਨੇ, ਆਹ
ਹਾਂ
ਨਹੀਂ ਫੜ ਹੱਥ ਕੋਈ
ਬੱਕਰੀ ਦਾ ਲੰਬਾਈ ਦੇਖ ਲਓ, ਨੱਕ ਬਣਾ ਦੇਖ ਲਓ, ਬਾਹਲਾ ਕੰਨ ਤੇ ਵੀ ਮੈਂਟਰ ਨਹੀਂ ਜਾਣਾ ਵੀ ਜਿਵੇਂ
ਠੀਕ ਆ ਵੀਰੇ।
ਆ ਬੱਚਾ ਦੇਖ ਲਓ, ਬੱਚੇ ਦਾ ਮੂੰਹ ਸਿਰ ਦੇਖ ਲਓ ਵੀ, ਦਿਖਾ ਦੀ ਬੱਚਾ।
ਸਾਇਜ਼ ਅਸਲੀ ਕੰਨ, ਜਿਵੇਂ ਆਹ ਬੱਚਾ ਦੇਖ ਲਓ ਨਾਲ ਇਸੇ ਬੱਕਰੀ ਦਾ ਬੱਚਾ ਵਾ।
ਹਾਂ, ਮੂੰਹ ਸਿਰ ਦੇਖ ਲਓ, ਕੰਨ ਦਾ ਦੇਖ ਲਓ ਕਿਹੇ ਘਾਟ।
ਠੀਕ ਹੈ ਜੀ,
ਆਹ ਬੱਕਰੀ ਦਾ ਪੁਰਾਣੀ, ਬਹੁਤ ਪੁਰਾਣਾ ਖੂਨ ਚੱਲਿਆ ਆਉਂਦਾ, ਪਿਓ ਤੋਂ ਪਹਿਲਾਂ ਦੀ ਚੱਲੀ ਆਉਂਦੀ ਆ ਆਪਣੇ,
ਠੀਕ ਹੈ ਜੀ, ਇਹ ਜਾਣੀ ਆਪਣੇ ਸਦੀਆਂ ਦੀ ਪਹਿਲਾਂ ਵਾਲੀ ਬੱਕਰੀ ਆ।
ਪਹਿਲਾਂ ਤੋਂ ਚੱਲੀ ਆਉਂਦੀ ਆ। ਇੱਕ
ਜਿਵੇਂ ਮਤਲਬ ਵੀਰੇ ਆਹ ਜਿਵੇਂ ਇਹਦੀ ਅੱਖ ਲਾਲ ਆ, ਵਿੱਚ ਕਈ ਬੰਦੇ ਕਹਿ ਦਿੰਦੇ ਨੇ ਵੀ ਅੱਖ ਚਿੱਟੀ ਚਾਹੀਦੀ ਆ, ਉਹਦਾ ਕੋਈ ਹੈਗਾ ਮੈਟਰ ਕਿ ਇਹ ਗੱਲ ਲੋਕਾਂ ਦੀ ਬਣਾਈ ਹੋਈ ਆ?
ਇਹ ਵੀਰੇ ਲੋਕਾਂ ਦੀ ਬਣਾਈ ਹੋਈ ਆ। ਅੱਖ ਤਾਂ ਲਾਲ ਵਾਲੀ ਬੱਕਰੀ ਹੋਊ ਜਿਹੜੀ, ਉਹ ਦੁੱਧ ਵੱਧ ਦਊਗੀ, ਪਹਿਲੀ ਗੱਲ ਤਾਂ ਇਹ ਆ। ਸਾਡੇ ਸਿਆਣੇ ਕਹਿੰਦੇ ਹੁੰਦੇ ਵੀ ਲਾਲ ਅੱਖਾਂ ਦੀ ਬੱਕਰੀ ਹਰ ਕੰਮ ਚੰਗੀ ਆ, ਦੂਰ ਰਹਿ ਜਾਵੇ ਉਹ ਭੱਜ ਕੇ ਬੱਕਰੀਆਂ 'ਚ ਵੀ ਰਲ ਜਾਂਦੀ ਆ, ਜਿਹੜੇ ਆਜੜੀ ਵੀ ਤਿਆਰ ਦੇ ਨੇ ਜੀ।
ਠੀਕ ਆ ਜੀ, ਠੀਕ ਆ। ਜਿਵੇਂ ਲਾ
ਜਿਹੜੀ ਚਿੱਟੀ ਅੱਖ ਦੀ ਬੱਕਰੀ ਉਹਨੂੰ ਥੋੜ੍ਹਾ ਜਿਹਾ ਡਰ ਵੀ ਜਾਂਦੀ ਆ ਉਹ।
ਠੀਕ ਹੈ ਜੀ। ਉਹ
ਦੁੱਧ ਸੁਨੱਖੀ ਵੱਧ ਹੋਊਗੀ, ਦੁੱਧ ਨੂੰ ਥੋੜ੍ਹਾ ਜਿਹਾ ਘੱਟ।
ਉਹ ਦਲੇਰ ਘੱਟ ਹੁੰਦੀ ਆ, ਜਾਣੀ ਕਹਿਣ ਦਾ ਮਤਲਬ ਤੁਹਾਡਾ।
ਹਾਂ ਹਾਂ ਜੀ, ਹਾਂ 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 ਜੀ ਹਾਂ।
ਠੀਕ ਆ, ਵੀਰ ਦਾ ਕਹਿਣ ਦਾ ਮਤਲਬ ਆ ਜਿਹੜੇ।
ਬਾਕੀ ਵਪਾਰੀ ਬੰਦਿਆਂ ਨੇ ਅੱਖਾਂ ਬਣਾਈਆਂ ਨੇ ਸੁਨੱਖੀਆਂ ਲਾ ਚਿੱਟੀਆਂ ਭਾਲਦਾ ਕੋਈ ਕਿਵੇਂ ਕੋਈ ਕਿਵੇਂ, ਪਰ ਰੰਗ ਅੱਖ ਦਾ ਕੋਈ ਨਹੀਂ, ਲਾਲ ਅੱਖ 'ਚ ਬੱਕਰੀ ਜ਼ਿਆਦੇ ਹੁੰਦੀ।
ਠੀਕ
ਦੁੱਧ ਵੀ ਲਾ ਲੱਖ ਦੀ ਵਾਧੂ।
ਹਾਂ,
ਠੀਕ ਹੈ ਜੀ। ਜਿਵੇਂ ਵੀਰ ਕਹਿਣ ਦਾ ਮਤਲਬ ਅੱਜ ਕੱਲ੍ਹ ਜਿਵੇਂ ਨਵੇਂ ਮੁੰਡੇ ਨੇ ਕਹਿ ਦਿੰਦੇ ਨੇ ਜੀ ਸਾਨੂੰ ਅੱਖ ਚਿੱਟੀ ਚਾਹੀਦੀ ਆ, ਅੱਖ ਦਾ ਵੀਰ ਕਹਿੰਦਾ ਕੋਈ ਮੈਟਰ ਨਹੀਂ। ਵੀਰ ਉਹਨਾਂ ਦੀਆਂ ਤਿੰਨ ਪੀੜ੍ਹੀਆਂ ਹੋ ਗਈਆਂ। ਤੇ ਆ ਦੇਖ ਲਓ ਵੀਰ ਦਾ ਲਣਦਾਰ ਵੀ ਆ ਨਾਲ ਵੀਰ ਦੇ ਭਾਈ ਆ। ਦੇਖੋ ਵੀਰ ਦੇ ਭਾਈ ਦਾ ਬਹੁਤ ਸਹਿਯੋਗ ਆ ਵੀਰ ਨੂੰ, ਦਿਨ ਰਾਤ ਬੱਕਰੀਆਂ ਚਾਰਦੇ ਨੇ। ਤੇ ਅੱਖ ਦਾ ਵੀਰ ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਤੇ ਅੱਖ ਦਾ ਤਾਂ ਚੱਲ ਵੀਰ ਕਹਿੰਦਾ ਲਾਲ ਅੱਖ ਵਾਲੀ ਦਲੇਰ ਹੁੰਦੀ ਆ, ਚਿੱਟੀ ਅੱਖ ਵਾਲੀ ਥੋੜੀ ਜਿਹੀ ਘੱਟ ਆ।
ਦੇਖੋ ਕੰਨ ਦਾ ਦੇਖ ਲਓ ਬੀੜ, ਆਹ ਕੰਨ ਦੇਖ ਲਓ ਜੀ, ਆਹ ਦੇਖ ਆਹ
ਤੇ ਕੰਨ
ਆਪਣੇ ਕੋਲੇ ਲਾਲ ਅੱਖਾਂ ਦੀਆਂ ਵੱਧ ਹੋਣਗੀਆਂ, ਚਿੱਟੀ ਅੱਖਾਂ ਦੀਆਂ ਵੀ ਹੈਗੀਆਂ ਨੇ,
ਦੇਖ,
ਠੀਕ ਆ
ਪਰ
ਆਹ ਕੰਨ ਦੇਖ
ਵੀਰੇ,
ਲਾਲ ਅੱਖਾਂ।
ਲਓ, ਕਿਸੇ ਚੀਜ਼ ਦੀ ਘਾਟ ਹੋਵੇ ਦੇਖ ਲਓ, ਕੰਨ ਮੂੰਹ ਸਿਰ ਦੇਖ ਲਓ।
ਠੀਕ ਹੈ ਜੀ। ਜਿਵੇਂ ਵੀਰੇ ਹੁਣ ਇਹ ਨਵੇਂ ਬੰਦੇ ਨੇ ਰੱਖਣੀਆਂ ਨੇ ਬੱਕਰੀਆਂ ਤਾਂ ਏਕਣ ਦੀਆਂ ਬੱਕਰੀਆਂ ਰੱਖੇ, ਜਿਵੇਂ
ਕੰਨ ਤਾਂ ਦੇ ਦੇ ਸਾਫ।
ਵਾਹ ਜੀ ਵਾਹ ਜੀ ਵਾਹ।
ਮੂੰਹ ਸਿਰ ਮੂੰਹ ਗੋਲ ਹੋਵੇ, ਕੰਨ ਲੰਬਾ ਹੋਵੇ, ਹੈਟ ਦਾ ਕੋਈ ਮੈਟਰ ਨਹੀਂ,
ਹਾਂ ਜੀ ਹਾਂ ਹਾਂ
ਆਹ ਬੱਚਾ ਦੇਖ ਲਓ, ਇਹੋ ਜਿਹੇ ਬੱਚੇ ਪਾਉਂਦੀ ਦੇਖ ਲਓ, ਆਹ ਬੱਚੇ ਦਾ ਮੂੰਹ ਸਿਰ ਦੇਖ ਲਓ, ਕੰਨ ਦੇਖ ਲਓ, ਕੋਈ ਘਾਟ ਨਹੀਂ ਦਾ।
ਥਣ ਲੇਵਾ ਸਾਫ਼ ਹੋਵੇ। ਠੀਕ ਆ। ਤੇ ਆਹ ਬੱਚਾ ਵੀਰ ਦਾ ਕੋਲੇ ਤੇ ਬੱਚਾ ਵੀ ਬਹੁਤ ਸੋਹਣਾ ਤੇ ਵਧੀਆ ਬੱਕਰੀਆਂ ਨੇ। ਜਿਵੇਂ ਕੋਈ ਵੀਰ
ਹੁਣ ਆਹ ਬੱਕਰੀ ਇਸੇ ਬੱਕਰੀ ਦੀ ਆਹ ਭੈਣ ਆ ਜੀ, ਇਹ ਤੋਂ ਵੱਡੀ ਆ, ਇਹ ਤੋਂ ਆਹ ਵੱਡੀ ਆ ਬੱਕਰੀ।
ਠੀਕ ਕਿ ਆਹ ਬੱਕਰੀ ਵੱਡੀ ਆ ਵੀਰੇ।
ਹਾਂ ਜੀ ਹਾਂ, ਇਹ ਤੋਂ ਵੱਡੀ ਆ ਜੀ ਇਹ।
ਠੀਕ ਆ ਜੀ,
ਆਹ ਇਹਦੀ ਗਾਹਾਂ ਪੱਠ ਬੈਠੀ ਆ,
ਹਾਂ ਬਥੇਰਾ ਵੱਧਾ ਚਿੱਟਾ ਆ।
ਠੀਕ ਆ ਵੀਰੇ। ਆਹ ਇਹਦੀ ਪੱਠ ਬੈਠੀ ਆ।
ਆਹ ਗਾਂ ਇਹਦੀ ਆਹ ਪੱਠ ਬੈਠੀ। ਹੁਣ ਤੁਸੀਂ ਅੱਖਾਂ ਦੀ ਗੱਲ ਕਰੇ ਜੋ ਵੀ ਅੱਖਾਂ ਲਾਲ ਨੇ ਇਹਦੀਆਂ ਵੀ ਅੱਖਾਂ ਦਾ ਆਇਆ ਕੁਦਰਤ ਰੰਗ ਜਿਹੋ ਜਿਹਾ ਆਪਾਂ
ਹਾਂ ਹਾਂ ਠੀਕ ਹੈ ਜੀ। ਹਾਂ ਠੀਕ ਆ। ਉਹ ਦੇਖੋ ਜੀ, ਉਹਦੀ ਗਾਂ ਉਹਦੀ ਲਾਲ ਤੀ, ਇਹਦੀ ਲਾਲ ਤੀ, ਗਾਹਾਂ ਦੀ ਪੱਠ ਦੀ ਅੱਖ ਚਿੱਟੀ ਆ। ਇਹ ਕੋਈ ਐਡੀ ਕੋਈ ਵੱਡੀ ਗੱਲ ਨਹੀਂ ਵੀਰ ਕਹਿੰਦਾ, ਪਰ ਨਵੇਂ ਮੁੰਡੇ ਨੇ ਜਿਹੜੇ ਅੱਖ ਪਿੱਛੇ ਜਾਂਦੇ ਨੇ, ਅੱਖ ਦਾ ਕੋਈ ਮੈਟਰ ਨਹੀਂ। ਤੇ ਲਾਲ ਅੱਖ ਵਾਲੀ ਵੀ ਵਧੀਆ ਹੁੰਦੀ ਆ ਬੱਕਰੀ। ਠੀਕ ਹੈ ਜੀ।
ਬੱਕਰਾ ਲਿਆ ਮੇਰਾ ਫੜ
ਤੇ ਜਿਵੇਂ ਵੀਰੇ ਕੋਈ ਬੰਦਾ ਆਪਣੇ ਵਾਲੀ ਹੋਰ ਵੀਰੇ ਲਿਆਈ ਕੋਈ, ਜਿਵੇਂ ਆਪਣੇ ਵਾਲੀਆਂ ਬੱਕਰੀਆਂ ਦੇ ਵਿੱਚੋਂ ਕੋਈ ਚੰਗਾ ਬੰਦਾ ਕੋਈ ਫਾਰਮ ਪਾਉਣਾ ਚਾਹੁੰਦਾ ਹੋਵੇ ਤੇ ਆਪਾਂ ਨੂੰ ਕਹੇ ਵੀ ਕੋਈ ਬੱਕਰੀ ਵਿੱਚੋਂ ਦੇਣੀ ਆ ਜਾਂ ਸੇਲ ਕਰਨੀ ਆ, ਕੋਈ ਮਨ ਹੈਗਾ ਆਪਣਾ ਇਸ ਤਰ੍ਹਾਂ?
ਇੱਕ ਉਹ ਪੱਠ ਲਿਆ ਫੜ ਕੇ। ਹਾਂ ਜੀ ਹਾਂ, ਜੇ ਕੋਈ ਸ਼ੌਂਕ ਨਾਲ ਆਊਗਾ ਜੀ ਦੇ ਦਾਂਗੇ, ਪਰ ਓਕਣ ਨਹੀਂ ਅਸੀਂ ਬੱਕਰੀ ਦਿੰਦੇ ਹੈਗੇ। ਬੱਕਰੀ ਵੇਚ ਲੈਂਦੇ ਆ ਅਸੀਂ, ਦੂਏ ਰੋਟ ਥੋੜੀ ਹੋਈ ਦੇ ਦਿੰਦੇ ਆ, ਉਹ ਵੀ
ਮੂੰਹ ਦਿੰਦੇ ਨਹੀਂ ਜਾਣੀ ਇਹਨੂੰ ਆਪਦੇ। ਹਾਂ ਹਾਂ
ਠੀਕ ਹੈ ਜੀ,
ਕਿਤੇ ਆਇਆ ਵੀ ਚੰਗੀ ਜਗ੍ਹਾ ਜੇ ਬੱਕੀ ਹੋਈ ਬੱਕਰੀ ਵੀ ਇਹ ਨਹੀਂ ਹੈਗਾ ਅਸੀਂ ਘਰ 'ਚ ਖਾਣੀ, ਉਹ ਵੀ ਦਾਨ 'ਚ ਲਾ ਦੇਣੀ ਆ।
ਹਾਂ, ਜੇ ਸ਼ੌਂਕ ਬੰਦਾ ਕਰੂ ਉਹਦੇ ਫਾਇਦਾ।
ਠੀਕ ਹੈ ਜੀ। ਤੁਸੀਂ ਜਾਣੀ ਹਾਂ ਆਪਦੀ ਬਲੱਡ ਲਾਈਨ ਬਹੁਤੀ ਲੰਬੀ ਚੌੜੀ ਵੰਡਦੇ ਨਹੀਂ ਹੈਗੇ।
ਅਸੀਂ ਸੂਏ ਹੀ ਲੈਣੇ ਨੇ, ਵੰਡਦੇ ਨਹੀਂ ਹੈਗੇ ਅਸੀਂ ਘਰ ਦੀ ਆਪਦੀ, ਕੋਈ ਭੈਣ ਭਾਈ ਆਪਦਾ ਹੀ ਲੈ ਗਿਆ ਉਹ ਗੱਲ ਜੁਦਾ ਜੀ।
ਹਾਂ ਠੀਕ ਹੈ ਜੀ, ਠੀਕ ਆ। ਜੇ ਕੋਈ ਵਧੀਆ ਬੰਦਾ ਫਾਰਮ ਪਾਉਣਾ ਚਾਹੁੰਦਾ ਜਾਂ ਵਧੀਆ ਪੈਸਾ ਲਾਉਣਾ ਚਾਹੁੰਦਾ ਤੇ ਉਹਨੂੰ ਆਪਾਂ ਬੱਕਰੀ ਦੇ ਵੀ ਦੇਵਾਂਗੇ। ਹੈ ਜੀ, ਠੀਕ ਹੈ ਜੀ।
ਦਾਈ ਵੀ ਦਵਾਂਗੇ, ਕੋਈ ਗੱਲ ਨਹੀਂ, ਜ਼ਰੂਰ ਨਿਸ਼ਾਨੀ ਤੌਰ ਦਵਾਂਗੇ ਜੀ, ਕੋਈ ਜ਼ਿਆਦਾ ਪੈਸਿਆਂ ਦੀ ਗੱਲ ਪੈਸਿਆਂ ਨਾਲ ਕੋਈ ਗੱਲ।
ਹਾਂ ਠੀਕ ਆ। ਵੀਰ ਦਾ ਜਿਹੜਾ ਸੁਭਾਅ ਜੀ ਬਹੁਤ ਵਧੀਆ, ਆਏ ਨਹੀਂ ਹੈਗਾ ਵੀ ਪੈਸੇ ਪਿੱਛੇ ਹੀ ਲੱਗਦਾ। ਜੇ ਕੋਈ ਵੀ ਵੀਰ ਚੰਗਾ ਫਾਰਮ ਪਾਉਣਾ ਚਾਹੁੰਦਾ, ਬੀਟਲ ਨਸਲ ਤੇ ਚੰਗਾ ਕੰਮ ਕਰਨਾ ਚਾਹੁੰਦਾ।
ਉਹ ਡੱਬੀਆਂ ਲਿਆ ਠਾਲ ਕੇ। ਹੁਣ ਆਹ ਪੱਠ ਵੀ ਇਸੇ ਬੱਕਰੀ ਦੀ ਹੈ ਜੀ,
ਠੀਕ ਹੈ ਜੀ, ਦਿਖਾਇਓ ਵੀਰੇ ਮਾੜਾ ਜਿਹਾ।
ਇਹਦਾ ਬੱਕਰਾ ਵੀ ਦੇ ਜਰਾ ਇਹਦੇ ਨਾਲ।
ਠੀਕ ਆ, ਆਹ ਬੱਕਰੀ ਦੀ ਪੱਠ ਆ ਇਹ।
ਹਾਂ ਜੀ, ਇਹ ਬੱਕਰੀ ਇਹ ਤੀਜੇ ਸੂਏ ਆ ਜੀ।
ਇਹ ਕਿਵੇਂ ਸੂਏ ਆ ਵੀਰੇ? ਇਹ ਇਹ ਤੀਜੇ ਸੂਏ। ਇਹਨੇ ਕਿੰਨਾ ਦੁੱਧ ਕੱਢਿਆ ਆਪਣੇ ਇਹਨੇ ਪੱਠ ਨੇ?
ਇਹਨੇ ਤਿੰਨ ਕਿਲੋ ਦੁੱਧ ਦਿੱਤਾ ਜੀ ਬਾਹਰਲੀ ਚਰਾਈ ਤੇ ਬਿਨਾਂ ਸੇਵਾ ਤੋਂ।
ਬਿਨਾਂ ਸੇਵਾ ਤੋਂ।
ਬੱਕਰੀਆਂ ਦੀ ਬਿਨਾਂ ਸੇਵਾ ਤੋਂ ਢਾਈ ਤਿੰਨ ਕਿਲੋ ਵਾਲੀ ਬੱਕਰੀ ਅਸੀਂ ਬੱਲੇ ਮੰਨਦੇ ਜੀ।
ਠੀਕ ਹੈ ਜੀ, ਇਹਨੇ ਬਿਨਾਂ ਸੇਵਾ ਤੋਂ ਬਾਹਰਲੀ ਚਰਾਈ ਤੇ ਤਿੰਨ ਕਿਲੋ ਦੁੱਧ ਦਿੱਤਾ। ਜਿਵੇਂ ਵੀਰੇ ਮਤਲਬ ਆਪਾਂ ਆਮ ਮੇਲਿਆਂ ਦੇ ਉੱਤੇ ਜਾਂਦੇ ਆ,
ਸੇਵਾ ਦੇ ਨਾਲ ਚਾਹੇ ਪੰਜ ਕਿਲੋ ਬਣਾ ਲਗਾ।
ਹਾਂ ਜੀ,
ਆਮ ਲੋਕ ਕਹਿ ਦਿੰਦੇ ਨੇ ਜੀ ਸਾਡੀ ਬੱਕਰੀ ਨੇ ਪੰਜ ਕਿਲੋ ਦੁੱਧ ਕੱਢਤਾ, ਛੇ ਕਿਲੋ ਦੁੱਧ ਕੱਢਤਾ।
ਆਪਣਾ ਸਰ
ਇਹ ਗੱਲਾਂ ਸੱਚੀਆਂ ਨੇ ਕਿ ਵੀ ਇਹ ਆਮ ਲੋਕਾਂ ਦੀਆਂ ਬਣਾਈਆਂ ਹੋਈਆਂ ਨੇ ਵੀਰੇ?
ਬੱਕਰੀ ਪੰਜ ਕਿਲੋ ਦੁੱਧ ਦੇ ਦੇ ਜੀ, ਸੇਵਾ ਚੰਗੀ ਹੋਵੇ। ਜਿਹੜੀ ਬੱਕਰੀ ਬਾਹਰਲੀ ਚਰਾਈ ਤੇ ਢਾਈ ਤਿੰਨ ਕਿਲੋ ਦਿੰਦੀ ਆ ਜੀ, ਉਹਦੀ ਸੇਵਾ ਉਹ ਪੰਜ ਕਿਲੋ ਤੇ ਪਹੁੰਚ ਜਾਂਦੀ ਆ ਜੀ।
ਆ ਦੇਖ, ਆਹ ਦਿੰਦੀਆਂ ਰਹੇ ਨੇ ਪੰਜ ਪੰਜ ਕਿਲੋ ਬੱਕਰੀ ਦੁੱਧ ਬਾਈ।
ਠੀਕ ਆ ਵੀਰੇ, ਜਿਵੇਂ ਮਤਲਬ
ਪੰਜ ਤੱਕ ਗਈ ਆ, ਸਾਡੇ ਪਿਓ ਦਾਦਿਆਂ ਨੇ ਰੱਖੀਆਂ ਨੇ। ਆ ਜਿਹੜਾ ਸੱਤ ਕਿਲੋ ਅੱਠ ਕਿਲੋ ਆ ਦੇਖਿਆ ਤਾਂ ਕਦੇ ਹੈ ਨਹੀਂਗਾ ਜੀ।
ਠੀਕ ਆ ਜੀ,
ਪੰਜ ਕਿਲੋ ਬੱਕਰੀ ਜਾਇਜ਼ ਜਿਹੜੀ ਚੰਗੀ ਆ ਪੂਰੀ ਜਿਹਨੂੰ
ਪੰਜ
ਤੁਹਾਡੀ ਸੋਚ ਦੇ ਵਿੱਚ ਤੁਸੀਂ ਆਪ ਦੀ ਸਮਝਣਾ ਪੰਜ ਕਿਲੋ ਦੁੱਧ ਆਪਦੀਆਂ ਬੱਕਰੀਆਂ ਥੱਲੇ ਦੇਖਿਆ।
ਆ ਜੀ ਚੋਂਦੇ ਦੇਖੇ ਨੇ ਮਾਂ ਪਿਓ, ਅਸੀਂ ਆਪ ਚੋਂਦੇ ਦੇਖੇ ਨੇ, ਅਸੀਂ ਆਪ ਵੀ ਦੇਖਿਆ ਜੜਕਾ ਕਰਕੇ।
ਹਾਂ ਜੀ, ਆਹ ਪੰਜ ਪੰਜ ਕਿਲੋ ਕੱਢਦੀ ਰਹੇ ਨੇ ਬਾਈ ਆਹ ਦੋਏ ਬੱਕਰੀਆਂ।
ਠੀਕ ਹੈ ਜੀ,
ਕਦੇ ਨਾਲ ਪੱਠ ਬੈਠੀ ਆ ਓਏ, ਇੱਕ ਉਹ ਮੇਮਣਾ ਜੀ।
ਠੀਕ ਆ ਵੀਰੇ, ਇਹ ਵੀਰੇ ਗੱਲ ਸਹੀ ਆ। ਜਿਵੇਂ ਆਪਾਂ ਕਹਿ ਦਿੰਦੇ ਵੀ ਪੰਜ ਕਿਲੋ ਦੁੱਧ ਹੁੰਦਾ ਨਹੀਂ, ਵੀਰ ਕਹਿੰਦਾ ਪੰਜ ਕਿਲੋ ਦੁੱਧ ਹੁੰਦਾ ਜੇ ਬਾਹਰੋਂ ਚਰ ਕੇ ਆਵੇ ਬੱਕਰੀ ਤੇ ਆਪਦਾ ਘਰੇ ਬੰਦਾ ਉਹਨੂੰ ਦਾਣਾ ਪਾਵੇ, ਇੰਨਾ ਦੁੱਧ ਕੱਢਦੀਆਂ ਨੇ।
ਬਾਕੀ ਰੰਗ ਦਾ ਤੈਨੂੰ ਪਤਾ ਹੀ ਹੈ ਨਾ।
ਪਰ ਕੱਢਦੀਆਂ ਵੀਰੇ ਨਸਲਾਂ ਨੇ, ਜਿਵੇਂ ਆਹ ਨੇ ਦੇਖੋ ਇਹਦਾ ਨੱਕ ਪਿਆ, ਮਾਮਾ ਧੀਆਂ ਦੇਖੋ ਤੋਤੇ ਵਰਗਾ ਪਿਆ ਨੱਕ ਤੇ ਬੂਥੀ।
ਆ ਦੋ ਹੀ ਮਾਮਾ ਧੀਆਂ ਨੇ ਜੀ। ਇੱਕ ਆ ਪੱਠ ਠਾਲ ਕੇ ਲਿਆ, ਦੂਜੀ ਉਹਦੀ ਪੱਠ ਆਹ ਪੱਠ ਲਿਆ ਠਾਲ ਕੇ।
ਠੀਕ ਆ ਜੀ, ਫਿਰ ਇਹੋ ਜਿਹੇ ਫਾਰਮ ਨੇ ਜਿਹੜੇ ਵੀਰੇ ਕਾਮਯਾਬ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਇਹੋ ਜਿਹੀਆਂ ਬਰੀਡਾਂ ਪਾਈਆਂ ਜਾਂਦੀਆਂ ਨੇ। ਆਮ ਬੰਦੇ ਨੂੰ ਇੱਕ ਤਾਂ ਪਤਾ ਨਹੀਂ ਹੁੰਦਾ, ਇੱਕ ਉੱਪਰੋਂ ਉਹ ਜਿਹੜੀ ਨਸਲ ਆ ਉਹ ਦੇਸੀ ਲੈ ਲੈਂਦਾ ਵੀਰੇ, ਉਹਦੇ ਕਰਕੇ ਫਿਰ ਉਹਦੀ ਬੱਕਰੀ ਪੁੱਛਦਾ ਨਹੀਂ ਕੋਈ, ਉਹਨੂੰ ਮਾਰ ਪੈਂਦੀ ਆ, ਉਹਦਾ ਮਨ ਟੁੱਟ ਜਾਂਦਾ। ਫਿਰ ਵੀ ਇਹੋ ਜਿਹੇ ਵੀਰਾਂ ਦੀ ਸਲਾਹ ਲਵੋ ਤੇ ਵੀਰ ਤੁਹਾਨੂੰ ਚੰਗੀਆਂ ਗੱਲਾਂ ਦੱਸਣਗੇ, ਜੱਦੀ ਪੁਸ਼ਤੀ ਕੰਮ
ਆਹ ਮੱਖੀ ਜਿੰਨੀ ਚ ਆ ਗਈ ਪੁਰਾਣੇ ਰਵੇ ਦੇ,
ਆ ਮੱਖੀ ਚੀਨੀਆਂ ਚੋਂ ਆ ਗਈ ਜੀ।
ਕਰਦੇ ਨੇ।
ਆ ਆ ਬੱਕਰੀ ਦੀ ਪੱਠ ਆ।
ਜਿਹੜੀ ਖਾਨਦਾਨੀ ਆ ਪੁਰਾਣੇ ਰਵੇ ਦੇ ਵਿੱਚੋਂ ਆ ਮੱਖੀ ਚੀਨੀ ਫੜੀ ਮਾੜੀ
ਠੀਕ ਹੈ ਜੀ,
ਆ ਬਾਈ ਕੋਲੋਂ ਬੋਕ ਲਿਆਂਦਾ ਜੀ ਅਸੀਂ।
ਫੜੀ ਮਾੜੀ ਮੱਖੀ
ਆਹ ਦਿਖਾਈ ਵੀਰੇ ਮਗਰ ਨੂੰ ਕਰਕੇ ਮੱਖੀ ਚੀਨੀ
ਮੱਖੀ ਚੀਨੀ ਮੱਖੀ ਚੀਨੀ ਦਿਖਾ ਦੇ।
ਆ ਡੱਬੀ ਬੱਕਰੀ ਦੀ ਪੱਠ ਆ।
ਡੱਬੀ ਬੱਕਰੀ ਦੀ ਪੱਠ ਇਹ।
ਇਹ ਮੱਖੀ ਚੀਨਾ ਬੋਕ ਛੱਡਿਆ ਜੀ।
ਠੀਕ ਆ ਵੀਰੇ, ਇਹਨਾਂ ਦਾ ਪਹਿਲਾਂ ਥੋੜਾ ਟ੍ਰੈਂਡ ਹੈਗਾ ਤੇ ਹੁਣ ਵੀ ਉਵੇਂ ਹੀ ਚੱਲਦਾ ਕਿ ਕੋਈ?
ਰੰਗ ਦਾ ਕੋਈ ਮੈਟਰ ਨਹੀਂ ਜੀ, ਪ੍ਰਿੰਟ ਪੂਰਾ ਚੱਲਦਾ।
ਆਹ ਬਰੀਡਰ ਵੀ ਆ ਗਿਆ, ਆਹ ਬਰੀਡਰ ਵੀ ਆ ਗਿਆ ਜੀ।
ਆ ਬੋਕ ਆ ਆਪਣਾ ਜੀ।
ਠੀਕ ਆ ਵੀਰੇ, ਬਰੀਡਰ ਦਿਖਾਈ ਹੋਈ ਆਪਣਾ। ਇਹ ਬਰੀਡਰ ਕਿੰਨੇ ਕਿੰਨੀ ਉਮਰ ਹੋ ਗਈ ਵੀਰੇ ਇਹਦੀ?
ਛੇ ਦੰਦ ਹੋਏ ਜੀ।
ਦਿਖਾਈ ਹੋਈ ਛੇ ਦੰਦ ਵੀਰ ਦਾ ਬਰੀਡਰ ਆ ਤੇ ਮੂੰਹ ਸਿਰ ਕੰਨ ਤੇ ਲੈਂਥ ਲੁੰਥ ਲੰਬੀ, ਬਹੁਤ ਵਧੀਆ ਬਰੀਡਰ ਆ ਦੇਖੋ ਜੀ।
ਛੱਡ ਦੇ, ਛੱਡ।
ਠੀਕ ਆ, ਤੇ ਵੀਰ ਦੀ ਸਾਰੀ ਜਿਹੜੀ ਬਰੀਡ ਆ ਉਹ ਸਾਂਭੀ ਹੋਈ ਆ ਵੀਰੇ। ਇਹ ਕਿਸੇ ਕਿਸੇ ਬੰਦਿਆਂ ਕੋਲੇ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਸਾਂਭੀਆਂ ਹੋਈਆਂ ਨੇ, ਹਰ ਇੱਕ ਬੰਦਾ ਵੀਰੇ ਰੱਖ ਨਹੀਂ ਸਕਦਾ। ਆਮ ਬੰਦਾ ਕਹਿ ਦਿੰਦਾ ਵੀ ਬੱਕਰੀਆਂ ਵਾਲੇ ਵੀਰੇ ਆ ਪੰਜ ਪੰਜ ਸੌ ਦੀ ਤਾਂ ਇਹਦੇ ਗਾਨੀ ਪਾਈ ਹੋਈ ਆ, ਫੇਰ ਕਿਤੇ ਜਾ ਕੇ ਸ਼ੌਂਕ ਪੂਰੇ ਹੁੰਦੇ ਨੇ ਵੀਰੇ। ਇਹਨਾਂ ਦੀ ਮਿਹਨਤ ਬਹੁਤ ਆ, ਇਹ ਨਹੀਂ ਹੈਗਾ ਵੀ ਹਾਂ ਵੀਰੇ ਜਿਵੇਂ ਕੋਈ ਆਪਾਂ ਤੋਂ ਕੋਈ ਨਵਾਂ ਫਾਰਮ ਪਾਉਣਾ ਹੋਵੇ ਮੁੰਡੇ ਨੇ ਕਿਸੇ ਨੇ ਵੀ ਜਾਊਂ ਆਪਣੀ ਸਲਾਹ ਲੈਣੀ ਚਾਹੁੰਦਾ ਹੋਵੇ, ਤੁਸੀਂ ਉਹਨੂੰ ਜਾਣਕਾਰੀ ਦੱਸੋਗੇ ਜੀ?
ਹਾਂ ਜੀ, ਦੱਸਾਂਗੇ। ਬੱਕਰੀਆਂ ਠੀਕ ਬੱਕਰੀਆਂ ਤੋਂ ਚੰਗਾ ਬੱਕਰਾ ਵਿੱਚ ਛੱਡਿਆ ਹੋਵੇ, ਆਪੇ ਹੀ ਬਣ ਜਾਂਦੀਆਂ ਨੇ।
ਆਪੇ ਬਾਈ
ਠੀਕ ਆ,
ਬਾਹਲੀ ਵੱਡੀ ਛਾਲ ਮਾਰਨ ਨਾਲ ਵੀ ਬੰਦਾ ਡੁੱਬ ਜਾਂਦਾ ਜੇ ਬਾਹਲੀ ਵੱਡੀ ਛਾਲ ਮਾਰੀਏ। ਕੋਈ ਵੀ ਭੈਣ ਭਾਈ ਆ, ਠੀਕ ਜਿਹਾ ਮਾਲ ਲੈ ਕੇ, ਪਰ ਇੱਕ ਦੋ ਬੱਕਰੀਆਂ ਵਿੱਚ ਚੰਗੀਆਂ ਵੀ ਲੈਣੀਆਂ ਚਾਹੀਦੀਆਂ, ਤਾਂ ਹੀ ਗੱਲ ਬਣਦੀ ਆ।
ਠੀਕ ਹੈ ਜੀ,
ਚੰਗਾ ਬਰੀਡਰ ਲੈਣਾ ਚਾਹੀਦਾ।
ਠੀਕ ਹੈ। ਜਿਵੇਂ ਹੁਣ ਅੱਜ ਦੇ ਸਮੇਂ ਵਿੱਚ ਵੀਰੇ ਬੱਕਰੀ ਕਹਿੰਦੇ ਜੀ ਲੱਖ ਦੀ ਆ, ਮੇਲਿਆਂ ਤੇ ਆਮ ਜਾਂਦੀ ਆ, ਤੇ ਉਹ ਬੱਕਰੀ ਲੱਖ ਦੀ ਹੈਗੀ ਆ ਜਾਂ ਨਹੀਂ ਹੈਗੀ ਵੀਰੇ, ਉਹ ਵੀ ਬਾਰੇ ਦੱਸੋ।
ਹਾਂਜੀ ਹਾਂ, ਹੈਗੀਆਂ ਨੇ ਜੀ ਬਿਰਲੀਆਂ ਬੱਕਰੀਆਂ ਵਿੱਚ ਹੈਗੀਆਂ ਨੇ, ਲੱਖ ਦੀਆਂ ਵੱਧ ਵੀ ਪਈਆਂ ਨੇ ਜੀ ਵੀ, ਪਰ
ਹੈਗੀਆਂ ਨੇ ਕੋਈ ਕੋਈ ਆਏ ਨੇ ਮਿਹਨਤ ਦੇ
ਠੀਕ ਹੈ ਜੀ, ਠੀਕ ਹੈ ਜੀ।
ਬੱਕਰੀ ਬੱਕਰੀ ਅੰਤਰ ਆ।
ਤੇ ਇਹ ਜਿਵੇਂ ਹੁਣ ਆਪਾਂ ਨਵੇਂ ਬੰਦੇ ਨੇ, ਕਿਸੇ ਮੁੰਡੇ ਨੇ, ਪੜ੍ਹੇ ਲਿਖੇ ਨੂੰ ਨੌਕਰੀਆਂ ਅੱਜ ਕੱਲ੍ਹ ਮਿਲਦੀਆਂ ਨਹੀਂ, ਵੀ ਜਿਵੇਂ ਇਹ ਕੰਮ ਸ਼ੁਰੂ ਕਰਨਾ ਹੋਵੇ ਤੇ ਉਹਨੂੰ ਕਿੰਨੇ ਕੁ ਰੁਪਈਆਂ ਦੀ ਬੱਕਰੀ ਲੈਣੀ ਚਾਹੀਦੀ ਆ?
ਹਾਂਜੀ ਹਾਂ, ਉਹ ਪੰਦਰਾਂ ਸੋਲਾਂ ਵੀਹ ਹਜ਼ਾਰ ਦੇ ਵਿੱਚ ਸਟਾਰਟ ਕਰ ਲਵੇ ਜੀ, ਪੰਜ ਚਾਰ ਬੱਕਰੀਆਂ ਤੋਂ,
ਕਰ ਦਸ ਤੋਂ ਸ਼ੁਰੂ ਕਰ ਦੇਵੇ ਚਾਹੇ, ਹੈ ਨਾ?
ਹੂੰ,
ਚਾਹੇ ਦਸ ਤੋਂ ਸ਼ੁਰੂ ਕਰ ਲਵੇ, ਨਰਮ ਪਸ਼ੂ ਲੈ ਕੇ ਵਿੱਚ ਦੋ ਚਾਰ ਚੰਗੀ ਬਰੀਡ ਦੀਆਂ ਪੱਠਾਂ ਜਾਂ ਬੱਕਰੀਆਂ ਜਾਂ ਬੋਕ ਇੱਕ ਜ਼ਰੂਰੀ ਚਾਹੀਦੀ।
ਹਾਂ, ਦਸ ਤੋਂ ਸ਼ੁਰੂ ਕਰਕੇ ਫਿਰ ਗਾਂ, ਹਾਂ, ਫਿਰ ਵਿੱਚ ਪਾ ਲਵੇ। ਹਾਂ,
ਠੀਕ ਆ। ਬਰੀਡਰ ਉਹਨੂੰ ਕਿਹੋ ਜਿਹਾ ਰੱਖਣਾ ਚਾਹੀਦਾ ਹੈ ਬੱਕਰੀਆਂ ਦੇ
ਪੂਰਾ ਵਧੀਆ ਫੁੱਲ
ਬਰੀਡਰ ਪੂਰਾ
ਵਿੱਚ ਵੀਰ?
ਚੰਗਾ ਹੋਵੇ।
ਵਧੀਆ, ਜੇ ਬਰੀਡਰ ਵਧੀਆ ਹੋਊਗਾ ਜੀ ਤਾਂ ਬੱਕਰੀਆਂ ਨੇ।
ਜਿਵੇਂ ਬੱਕਰਾ ਇਹੋ ਜਿਹਾ, ਜਿਵੇਂ ਆਹ ਬੱਕਰਾ ਸਾਡੇ ਕੋਲ ਇਹ ਜਿਹਾ ਕਾਲਾ ਹੋਵੇ, ਇਹੋ ਜਿਹਾ ਬੀਟਰ ਹੋਵੇ
ਬੱਕਰੀ ਮਾੜੀ ਲੈ ਲਓ, ਬਰੀਡਰ ਮਾੜਾ ਨਹੀਂ ਲੈਣਾ।
ਠੀਕ ਆ ਵੀਰੇ, ਜਿਵੇਂ ਤੇਰਾ ਮਤਲਬ ਆ ਬੱਕਰੀ ਤੇ ਪੈਸੇ ਘੱਟ ਲਾ ਦੋ।
ਕਾਲਾ,
ਬਰੀਡਰ ਤੇ ਪੂਰੇ ਲਾਓ,
ਠੀਕ ਆ ਵੀਰੇ, ਬਰੀਡਰ ਤੇ ਪੈਸਾ ਪੂਰਾ ਲਾਓ ਜੀ। ਤੇ
ਇਹੋ ਜਿਹਾ ਬੀਟਰ ਰੱਖਿਆ, ਇਹਦੇ ਕੰਨ ਕੁੰਨ ਦੇਖ ਲਓ
ਬੱਕਰੇ ਤੋਂ ਨਸਲ ਬਣਨੀ ਆ ਜੀ।
ਠੀਕ ਆ ਵੀਰੇ।
ਸਾਰਾ ਕੁਝ,
ਵੀਰ ਕਹਿੰਦਾ ਵੀ ਜਿੰਨੀ ਵੀ ਨਸਲ ਤਿਆਰ ਹੋਣੀ ਆ ਵੀ ਆਹ ਚੀਜ਼ਾਂ ਤੋਂ ਤਿਆਰ ਹੋਣੀ ਆ। ਦੇਖ ਲਓ ਬੱਕਰਾ, ਇਹਦੇ ਕੰਨ ਤੇ ਦੇਖ ਲਓ ਵੀਰੇ, ਅੱਖ, ਸਿੰਗ, ਮੂੰਹ ਗੋਲ, ਇਹੋ ਜਿਹੀਆਂ ਚੀਜ਼ਾਂ ਤੋਂ ਨਸਲ ਜਿਵੇਂ ਵੀਰੇ ਨਵੇਂ ਬੰਦੇ ਮਰਜ਼ੀ ਤਿਆਰ ਕਰ ਲਓ।
ਸਾਰਾ ਕੁਛ। ਹਾਂ, ਕੋਈ ਘਾਟ ਨਹੀਂ ਇਹ ਜਿਹਾ।
ਵੀਰ ਹੋਣਾ ਨੇ ਵੀਰ ਆਪਾਂ ਕਿੰਨੀਆਂ ਬੱਕਰੀਆਂ ਤੋਂ ਸ਼ੁਰੂ ਕੀਤਾ ਸੀਗਾ ਕੰਮ?
ਬੱਕਰੀਆਂ ਦਾ ਪਿਓ ਦਾਦੇ ਤੋਂ ਪਹਿਲਾਂ ਦਾ ਰੱਖਦੇ, ਜਾਂ ਸਾਡਾ ਪਿਓ ਰੱਖਦਾ ਜੀ ਸੀਗੀਆਂ ਸੱਠ ਸੱਤਰ ਬੱਕਰੀਆਂ, ਹੁਣ ਵੀ ਇੰਨੀਆਂ ਕਿ ਸਾਡੇ ਕੋਲੇ ਹੈਗੀਆਂ ਜੀ।
ਠੀਕ ਆ ਵੀਰੇ, ਠੀਕ ਆ ਵੀਰੇ, ਸਾਂਭਿਆ ਹੋਇਆ ਮਾਲ ਤੁਹਾਡਾ।
ਕਿਉਂ ਬਸ ਜੀ ਬਸ, ਬਸ ਜੀ ਬਸ।
ਠੀਕ ਆ ਵੀਰੇ, ਦੋ ਹੀ ਭਾਈ ਚਾਰਦੇ ਹੋ ਜਾਣੀ ਬਾਹਰੇ।
ਹਾਂ ਜੀ ਹਾਂ ਜੀ ਹਾਂ,
ਠੀਕ ਆ ਵੀਰੇ, ਇਹ ਵੀ ਪਿਆਰ ਕਿਸੇ ਕਿਸੇ ਦਾ ਨਿਭਦਾ, ਕਿਸਮਤ ਵਾਲਿਓ ਵੀਰੇ ਜਿਹੜੇ ਦੋ ਹੀ ਇਕੱਠੇ ਭਰਾ ਚਾਰਦੇ ਹੋ ਬੱਕਰੀਆਂ ਤੇ ਆਪਣਾ ਲਣਦਾਰਾਂ ਨਾਲ।
ਸਹੀ ਗੱਲ। ਹਾਂ ਜੀ।
ਠੀਕ ਆ। ਤੇ ਕਿਸੇ ਵੀ ਵੀਰ ਨੇ ਕੋਈ ਬੀਟਲ ਬੱਕਰੀਆਂ ਬਾਰੇ ਸਲਾਹ ਲੈਣੀ ਹੋਵੇ ਤਾਂ ਵੀਰ ਦਾ ਆਪਾਂ ਜਿਹੜਾ ਨੰਬਰ ਆ ਤੁਹਾਨੂੰ ਉਹ ਲੈ ਦਾਂਗੇ। ਠੀਕ ਆ ਜੀ। ਤੇ ਵੀਰ ਦਾ ਜਿਹੜਾ ਐਡਰੈਸ ਆ ਉਹ ਵੀ ਦੱਸਦੇ ਆ ਤੁਹਾਨੂੰ। ਵੀਰ ਆਪਣਾ ਪਿੰਡ ਕਿਹੜਾ ਇੱਕ ਵਾਰ ਦੱਸ ਦਿਓ ਜੀ।
ਪਿੰਡ ਖਾਨਪੁਰ ਹੈ ਜੀ, ਸਾਹਨੇਵਾਲ ਤੇ ਡੇਹਲੋਂ ਦੇ ਵਿਚਾਲੇ ਆ ਜੀ।
ਠੀਕ ਆ ਵੀਰੇ, ਠੀਕ ਆ ਵੀਰੇ। ਤੇ ਆਪਣਾ ਮੋਬਾਇਲ ਨੰਬਰ ਕਿੰਨਾ ਜੀ?
ਅਠਾਨਵੇਂ ਪੰਜ ਪੰਜਾਹ ਜੀ, ਉਣਹੱਤਰ ਇੱਕ ਚੁਰੰਜਾ ਜੀ।
ਹਾਂਜੀ, ਠੀਕ ਆ ਵੀਰੇ, ਇੱਕ ਵਾਰ ਫੇਰ ਦੱਸ ਦਿਓ ਜੀ।
ਅਠਾਨਵੇਂ ਪੰਜ ਪੰਜਾਹ ਜੀ, ਉਣਹੱਤਰ ਇੱਕ ਚੁਰੰਜਾ ਜੀ।
ਹਾਂਜੀ, ਠੀਕ ਆ ਜੀ। ਕਿਸੇ ਵੀਰ
ਤੇ ਵੀਰ ਭੇਡਾਂ ਦਾ ਵੀ ਸ਼ੌਂਕ ਪੂਰਾ ਕਰਾਉਂਦਾ ਬਾਈ, ਨਸਲੀ ਭੇਡਾਂ।
ਠੀਕ ਠੀਕ ਆ, ਇਹ
ਭੇਡਾਂ ਵੀ ਰੱਖੀ ਦੀਆਂ ਨੇ ਜੀ ਸ਼ੌਂਕ ਨਾਲ।
ਹਾਂ, ਸ਼ੌਂਕ ਨੂੰ
ਠੀਕ ਆ। ਭੇਡਾਂ ਜਿਵੇਂ ਇੱਕ ਕਹਿੰਦੇ ਜੀ ਜਮਨਾਪੁਰੀ, ਗੰਗਾਪਾਰੀ, ਉਹ ਕੀ ਹਿਸਾਬ ਕਿਤਾਬ ਆ ਮਾੜਾ ਜਿਹਾ ਉਹ ਚ ਵੀ ਦੱਸੋਗੇ ਸਾਨੂੰ?
ਦਿਖਾ ਦੇ, ਦਿਖਾ, ਇਹ ਦਿਖਾ ਮੈਨੂੰ, ਉਹਦੇ ਕੋਲ ਹੀ ਲੈ ਜਾਂਦੇ। ਆਹ ਦੇ ਆ ਜਮਾਨਾ ਪਾਈ ਹੋਰ ਗੱਲ।
ਆਹ ਜਮਨਾ ਪਾਰੀਏ ਨੇ ਜੀ, ਆਹ ਦੇਖ
ਠੀਕ ਠੀਕ ਆ ਜੀ। ਆਹ ਹੈਗੀ ਬੱਕ ਭੇਡ ਜਮਨਾਪਾਰੀ।
ਉਹ ਮੀਟਾ ਬੈਠਾ ਮੇਰਾ ਖਾਣ ਕੇ
ਲੇੜੀ ਆ ਜੀ ਕੁਲਬੂਨ ਇਹ।
ਠੀਕ ਆ, ਮਾੜਾ ਫੜ ਕੇ ਲਿਆਈ ਵੀਰੇ।
ਮੇਰਾ ਉਹ ਤੇ ਤੁਸੀਂ ਆ ਲਵੇ ਆ ਜਾਓ ਉਹਦੇ।
ਉਰੇ ਨੂੰ ਆ
ਠੀਕ ਆ ਜੀ।
ਹਾਂ,
ਉਹ ਦੂਜੀਆਂ
ਬਾਬਾ ਆਹ ਕਿਹੜੀ ਆ ਜੀ? ਆਹ ਕਾਲੇ ਮੂੰਹ ਵਾਲੀ ਕਿਹੜੀ ਆ?
ਇਹ ਜਗਰਾਤੀ ਲੇੜੀ ਆ ਜੀ।
ਗੁਜਰਾਤੀ ਲਈ ਆ। ਜਿਹੜੀ ਜਮਨਾਪੁਰੀ ਤੇ ਲੈ ਲਾ, ਜਮਨਾਪੁਰੀ ਤੇ ਗੁਜਰਾਤੀ 'ਚ ਕੀ ਅੰਤਰ ਆ?
ਆ ਜਮਨਾ ਪਾਰੀਆ ਲੇਲਾ
ਉਹ ਜਿਵੇਂ ਨਵਾਂ ਬੰਦਾ ਕੋਈ ਲੈਂਦਾ ਉਹਨੂੰ ਸਮਝਾਓ ਮਾੜਾ ਜਿਹਾ, ਉਹਨਾਂ ਦਾ ਅੰਤਰ ਦੱਸੋ ਸਾਨੂੰ।
ਇਹ ਸ਼ਕੀਨ ਵੱਧ ਆ ਜੀ ਜਗਰਾਤ, ਆਹ ਗੰਗਾ ਪਾਰੀ ਭੇੜਾ ਜਿਹੜੀ ਜਮਨਾ ਪਾਰੀ ਕਹਿੰਦੇ ਆ, ਜਿਹੜੀ ਜਗਰਾਤੀ ਆ ਸ਼ਕੀਨ ਇਹ ਵੀ ਬਹੁਤ, ਇਹਦਾ ਬੱਚਾ ਪਲਦਾ ਬਹੁਤ ਆ, ਦੁੱਧ ਬਹੁਤ ਹੁੰਦਾ ਥੱਲੇ।
ਠੀਕ ਹੈ ਜੀ,
ਦੁੱਧ ਦਿੰਦੇ ਨੇ।
ਠੀਕ ਹੈ ਜੀ, ਠੀਕ ਆ ਵੀਰੇ।
ਤੇ ਜਾਣੀ ਇਹ ਬੱਚੇ ਕੈ ਦੇ ਦਿੰਦੀ ਆ ਵੀਰੇ?
ਜਿਹੜੀ ਆ ਜਗਰਾਤੀ ਆ ਵੀਰੇ, ਇਹ ਵੀ ਦੋ ਵੀ ਦੇ ਦੀ ਆ, ਤਿੰਨ ਵੀ ਦੇ ਦੀ ਆ, ਦੋ ਤਾਂ ਪੱਕੇ ਹੀ ਨੇ, ਇੱਕ ਤਾਂ ਪੱਕਾ ਹੀ ਆ, ਕੁਦਰਤ ਵਾਲੀ ਤਿੰਨ ਵੀ ਦੇ ਦੀ ਆ।
ਠੀਕ ਆ। ਕੋਈ ਗੰਗਾ ਪਾਰੀ ਤੇ ਜਗਰਾਤੀ ਜਿਹੜੀ ਤੂੰ ਕਹਿੰਦਾ, ਇਹਨਾਂ ਦਾ ਕੋਈ ਹਾਈਟ ਦਾ ਵੀ ਫਰਕ ਹੁੰਦਾ, ਕੋਈ ਉੱਚਾ ਨੀਵਾਂ ਕੋਈ?
ਹਾਂ, ਇਹ ਕੱਦ ਵਾਲੀਆਂ ਹੁੰਦੀਆਂ ਨੇ ਜਿਹੜੀਆਂ ਜਮਨਾਪੁਰੀ ਨੇ ਥੋੜ੍ਹੀਆਂ ਜਿਹੀਆਂ।
ਜਮਨਾ ਪਾਰੀ ਕਹਿੰਦੇ।
ਠੀਕ ਆ। ਆ ਆ ਕਿਹੜੀ ਆ ਵੀਰੇ ਲੈ ਲਈ?
ਇਹ ਜਮਨਾਪੁਰੀ ਦਾ ਜੀ ਸੱਚੀ ਲੈ ਲਈ ਆ ਜੀ।
ਠੀਕ ਹੈ ਜੀ, ਇਹ ਜਮਨਾਪੁਰੀ ਲੈ ਲਈ ਆ, ਦੇਖੋ ਵੀਰੇ।
ਠੀਕ
ਠੀਕ ਆ ਜੀ, ਹਾਈਟ ਦਾ ਵੀ ਹੁੰਦਾ। ਤੇ ਦੂਈ ਜਿਹੜੀ ਗੁਜਰਾਤੀ ਆ,
ਆ ਜਾ, ਹੋਰ ਹੋਰ ਦਿਖਾਉਣਾ ਜੀ ਜਗਰਾਤੀ ਉਰੇ ਨੂੰ ਆ ਜਾਓ, ਇੱਧਰ ਖਿੰਡੀਆਂ ਵਿੱਚ
ਠੀਕ ਹੈ ਜੀ, ਤੇ ਉਹ ਵੀ ਵੀਰ ਤੁਹਾਨੂੰ ਜਾਣਕਾਰੀ ਉਹਦੇ ਗੁਜਰਾਤੀ ਬਾਰੇ ਵੀ ਦਊ। ਕੋਈ ਬੰਦਾ ਜਿਹੜਾ ਭੇਡ ਤੇ ਵੀ ਕੰਮ ਕਰਨਾ ਚਾਹੁੰਦਾ, ਉਹ ਵੀ ਵੀਰ ਉਹਨਾਂ ਦੀ ਸਲਾਹ ਲੈ ਸਕਦਾ।
ਆ ਜਗਰਾਤੀ ਲੈ ਲਈ ਆ ਜੀ।
ਆਹ ਦੇਖ ਲਓ ਜਿਹੜੀ ਜਗਰਾਤੀ ਲੈ ਲਈ ਕਹਿੰਦੇ ਨੇ।
ਇਹ ਸੂਣ ਵਾਲੀ ਚੱਡੀ ਕੱਢੀ ਫਿਰਦੀ ਆ।
ਠੀਕ ਹੈ ਜੀ, ਇਹ ਸੂਣ ਵਾਲੀ ਆ ਵੀਰੇ।
ਹਾਂ ਜੀ ਹਾਂ, ਅੱਧ ਗੱਭ ਜੀ ਆ ਜੀ,
ਠੀਕ ਆ,
ਦੁੱਧ ਵੀ ਦਿੰਦੀਆਂ ਨਾਲ
ਦੁੱਧ ਵੀ ਦਿੰਦੀਆਂ ਨੇ ਨਾਲ।
ਇਹ ਜਗਰਾਤੀ ਲੈ ਲਈ ਆ, ਸੂਣ ਵਾਲੀ ਆ, ਤੇ ਵੀਰ ਕਹਿੰਦਾ ਦੁੱਧ ਵੀ ਦਿੰਦੀ ਆ, ਇਹਦੇ ਨਾਲ ਹੀ ਗੰਗਾ ਪਾਰੀ ਆ।
ਇੱਕ ਆ ਗੰਗਾ ਪਾਰੀ ਜਾਂਦੇ ਜੀ ਨਾਲ।
ਇਹ ਵੀਰ ਜਿਹੜਾ ਫਰਕ ਆ ਥੋੜਾ ਜਿਹਾ ਇਹਦਾ, ਜਿਵੇਂ ਆ ਮੂੰਹ ਤੋਂ ਡੱਬ ਜੇ ਬਣੇ ਨੇ, ਇਹਦਾ ਵਾ ਚੱਕਰ ਕੀ ਆ, ਮਾੜਾ ਇਹ ਸਮਝਾਓ।
ਉਹ ਹਾਂ, ਇਹਦਾ ਜੀ ਲਾਲ ਕੰਨ ਹੋਣਗੇ, ਆ ਫੰਗ ਜੇ ਹੋਣਗੇ ਅੱਖਾਂ ਦੇ ਮੂੰਹ ਤੇ।
ਅੱਖਾਂ ਲਾਲ ਜਿਹੀਆਂ ਹੋਣਗੀਆਂ ਤੇ ਕੰਨ ਵੀ ਹੋਊਗਾ ਥੋੜਾ ਜਿਹਾ ਮੂੰਹ ਦੇ।
ਜਿਹੜੀ ਜਗਰਾਤੀ ਆ ਉਹ ਕਾ ਕੋਕਾ ਕੋਲੇ ਜੇ ਮੂੰਹ ਦੀ ਨਕੌੜੇ ਵਾਲੀ, ਪੂਰੇ ਨਕੌੜੇ ਵਾਲੀ ਹੋਊ, ਚੱਡਾ ਪੂਰਾ ਹੋਊ।
ਹਾਂ,
ਠੀਕ ਆ ਵੀਰੇ, ਜਿਵੇਂ ਇਹਦਾ ਕੋਈ ਪੂੰਛ ਦਾ ਕਹਿ ਦਿੰਦੇ ਨੇ ਵੀ ਲੰਬੀ ਪੂੰਛ ਚਾਹੀਦੀ ਆ।
ਹਾਂ, ਇਹਦੀ ਪੂੰਛ ਲੰਬੀ ਹੋਊ ਜੀ ਜਮਨਾਪਰੀ ਦੀ, ਦੂਈ ਜਗਰਾਤੀ ਦੀ ਛੋਟੀ ਹੋਊ ਜੀ।
ਉਹਦੀ ਲੰਡੀ ਬਾਗ ਹੋਊ।
ਠੀਕ ਆ ਵੀਰੇ, ਜਿਵੇਂ ਇਹ ਬੰਦੇ ਨੇ ਕੰਮ ਕਰਨਾ, ਉਹਨੂੰ ਜਗਰਾਤੀ ਲੈਣੀ ਚਾਹੀਦੀ ਆ ਜਾਂ ਜਮਨਾਪੁਰੀ ਲੈਣੀ ਚਾਹੀਦੀ ਆ ਵੀਰੇ?
ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ, ਪਰ ਜਗਰਾਤੀ ਭੇਡ ਜਗਰਾਤੀ ਆ, ਇਹ ਦੁੱਧ ਵੀ ਵੱਧ ਦਿੰਦੀ ਆ।
ਹਾਂ, ਜੈ
ਬੱਚਾ ਪਾਲ ਲਾ, ਵੇਚ ਲਾ, ਦੁੱਧ ਚੋਈ ਜਾਂਦਾ ਬੰਦਾ ਮਹੀਨਾ ਵੀਹ ਦਿਨ, ਦੋ ਦੋ ਢਾਈ ਢਾਈ ਕਿੱਲੋ ਦੁੱਧ ਦੇ ਦਿੰਦੀ ਆ ਭੇਡ ਜਿਹੜੀ ਜਗਰਾਤੀ ਆ।
ਠੀਕ ਠੀਕ ਆ ਵੀਰੇ, ਜਾਣੀ ਬੰਦੇ ਨੂੰ ਆਪਾਂ ਨੂੰ ਕਿਸੇ ਬੰਦੇ ਨਾਲ ਵਿੱਚ ਅੱਧੀਆਂ ਜਗਰਾਤੀ ਜ਼ਰੂਰ ਪਾਵੇ ਜਾਣੀ।
ਵਿੱਚ ਜ਼ਰੂਰ ਪਾਵੇ ਜੀ।
ਠੀਕ ਆ ਵੀਰੇ, ਠੀਕ ਆ ਜੀ। ਇਹ ਸੀਗਾ ਵੀਰ ਦਾ ਜਿਹੜਾ ਮਾਲ ਆ ਸਾਂਭਿਆ ਹੋਇਆ ਤਿੰਨ ਪੀੜ੍ਹੀਆਂ ਤੋਂ। ਤੇ ਵੀਰ ਕੋਲੇ ਜਿਹੜੀ ਆ ਬਰੀਡਰ, ਆਹ ਦੋ ਬਰੀਡਰ ਰੱਖੇ ਹੋਏ ਨੇ, ਬਰੀਡਰ ਵੀਰ ਦੇ ਨੇ ਦੋ ਹੀ ਪੂਰੇ ਸਿਰੇ ਨੇ। ਠੀਕ ਆ ਜੀ, ਪਰ ਵੀਰ ਕੋਲੇ
ਆਹ ਬੈਠੀ ਆ ਜੀ ਲੇਡੀ, ਆਹ ਦੇਖ ਲਓ,
ਆਹ ਦਿਖਾ, ਦੇਖ ਲਓ ਜੀ।
ਠੀਕ ਆ ਜੀ,
ਫੜ ਕੇ ਰੱਖ, ਫੜ ਲਾ ਹੁਣ ਉਹਨੇ ਲੈ ਨੂੰ। ਚੱਲ ਕੋਈ ਨੀ।
ਆ ਜਾਂਦੀ ਹੈ ਜੀ, ਗੰਗਾ ਪਾਰੀ ਹੈ ਜੀ ਜਮਨਾ।
ਦੇਖ ਲੈ, ਪੂੰਛ ਲੰਬੀ ਲੈਂਦੀ, ਦੇਖ ਲਓ ਧਾਰ
ਠੀਕ ਆ ਵੀਰੇ। ਇਹ ਵੀ ਗੰਗਾ ਪਾਰੀ ਆ ਜੀ, ਦੇਖੋ ਪੂੰਛ ਪਾਸ ਇਹਦੀ ਵੀ ਲੈ ਲਈ ਦੀ। ਜਿਵੇਂ ਕਿਸੇ ਦਾ ਵੀਰੇ ਵਿਚਾਰ ਬਣੇ ਲੈ ਲੀਆਂ ਤੋਂ, ਲੈ ਲੀਆਂ ਚੋਂ ਵੀ ਕੋਈ ਦੇ ਸਕਦੇ ਆ ਆਪਾਂ।
ਹਾਂ ਜੀ, ਸ਼ੌਂਕ ਪੂਰਾ ਕਰਾਂਗੇ ਜੀ, ਜ਼ਰੂਰ ਕਰਾਂਗੇ।
ਠੀਕ ਆ ਵੀਰੇ, ਪਰ ਵੀਰ ਕੋਲੇ ਜਿਹੜੀਆਂ ਲੇਲੀਆਂ ਤੇ ਬੱਕਰੀਆਂ ਨੇ, ਇਹ ਥੋੜੀਆਂ ਉੱਚੇ ਭਾਅ ਦੀਆਂ ਨੇ। ਠੀਕ ਆ, ਵੀਰ ਬਣ ਕੇ ਕੋਈ ਹੌਲੇ ਮੁੱਲ ਵਾਲਾ ਵੀਰ ਨੂੰ ਫੋਨ ਲਾ ਕੇ ਪਰੇਸ਼ਾਨ ਨਾ ਕਰੇ। ਤੇ ਇਹਨਾਂ ਤੇ ਮਿਹਨਤ ਬਹੁਤ ਆਉਂਦੀ ਆ, ਤਿੰਨ ਪੀੜ੍ਹੀਆਂ ਤੋਂ ਸਾਂਭੀ ਹੋਈ ਨਸਲ ਆ ਵੀਰੇ ਇਹ, ਜੇ ਕਿਸੇ ਨੇ ਬਲੱਡ ਲਾਈਨ ਲੈਣੀ ਆ, ਫਾਰਮ ਚਲਾਉਣਾ। ਠੀਕ ਆ ਜੀ, ਤੇ ਵੀਰ ਦਾ ਵੇਚਣ ਦਾ ਤਾਂ ਕੋਈ ਮੂਡ ਨਹੀਂ ਹੈਗਾ, ਪਰ ਆਪਣੇ ਕਰਕੇ ਵੀਰ ਕਹਿੰਦਾ ਜੇ ਕੋਈ ਪਿਆਰ ਵਾਲਾ ਬੰਦਾ ਆਵੇ ਤਾਂ ਆਪਾਂ ਪਿਆਰ ਵਾਲੇ ਬੰਦੇ ਨੂੰ ਇਹ ਚੀਜ਼ਾਂ ਗਿਫਟ ਵੀ ਕਰ ਦਾਂਗੇ।
ਆਹ ਕਜ ਆਹ ਕਜਲੀ ਭੇਡ ਬੈਠੀ ਆ ਜੀ, ਸ਼ੌਂਕ ਆਪਣੇ ਸਾਰੇ ਆ।
ਆਹ ਕਜਲੀ ਵੀ ਦੇ ਲੈ।
ਆਹ ਪਿਓਰ ਕਜਲੀ
ਠੀਕ ਆ ਵੀਰੇ, ਠੀਕ ਆ, ਇਹ ਕਜਲੀ ਆ। ਇਹ ਇਹਨਾਂ ਦੇ ਵਿੱਚ ਵੀਰੇ ਤਿੰਨ ਤਰ੍ਹਾਂ ਦੀਆਂ ਨਸਲਾਂ ਹੁੰਦੀਆਂ ਨੇ ਫਿਰ?
ਨਸਲਾਂ ਇਹਨਾਂ 'ਚ ਖਾਸੀਆਂ ਹੁੰਦੀਆਂ ਨੇ ਜੀ, ਪਰ ਆਪਣੇ ਕੋਲੇ ਤਿੰਨ ਚਾਰ ਕੀ ਨੇ ਨਸਲਾਂ।
ਠੀਕ ਆ ਵੀਰੇ, ਤਿੰਨ ਚਾਰ। ਕਾ ਕਿਵੇਂ ਆ ਵੀਰੇ ਬੱਕਰੀ?
ਇਹ ਬੱਕਰੀ ਇਹ ਵੀ ਪੂਰੀ ਚੰਗੀ ਬੱਕਰੀ ਆ।
ਠੀਕ ਆ ਜੀ।
ਇਹ ਤੀਜੇ ਕੁ ਸੂਏ ਸੂਣੀ ਆ, ਹੁਣ ਗੱਭਣ ਆ।
ਠੀਕ ਆ ਵੀਰੇ। ਠੀਕ ਆ, ਇਹਨੇ ਤੀਜੇ ਸੂਏ ਸੂਣਾ। ਪਹਿਲਾਂ ਕਿੰਨਾ ਦੁੱਧ ਕੱਢਿਆ ਵੀਰੇ ਨੇ?
ਇਹਨੇ ਦਿੱਤਾ ਹੀ ਢਾਈ ਤਿੰਨ ਕਿਲੋ ਦੁੱਧ ਬਾਹਰਲੀ ਚਰਾਈ ਤੇ, ਤੁਹਾਨੂੰ ਦੱਸ ਕਿਹੜਾ ਵੀ ਅਸੀਂ ਉਹ ਬੱਕਰੀ ਰੱਖ ਸਕਦੇ।
ਠੀਕ ਆ ਵੀਰ। ਵੀਰ ਐਵੇਂ ਝੂਠ ਨਹੀਂ ਮਾਰਦਾ, ਜਿਵੇਂ ਕਹਿੰਦੇ ਨੇ ਸੱਤ ਕਿਲੋ ਪੰਜ ਕਿਲੋ ਕੱਢਤਾ।
ਵਾਹ ਜੀ ਵਾਹ,
ਬਾਹਰਲੀ ਚਰਾਈ ਤੇ ਵੀਰ ਕਹਿੰਦਾ ਸਾਡੇ ਕੋਲੇ ਢਾਈ ਤਿੰਨ ਕੱਢਦੀਆਂ ਨੇ, ਦਾਣੇ ਤੇ ਵੱਧ ਵੀ ਕੱਢ ਦਿੰਦੀਆਂ ਨੇ।
ਵਾਹ ਜੀ ਵਾਹ।
ਤੇ ਵੀਰ ਇਹਨੇ ਕੈ ਕੈ ਮੇਮਣੇ ਦਿੱਤੇ ਨੇ ਵੀਰੇ?
ਦੋ ਵੀ ਦਿੱਤੇ ਨੇ, ਇੱਕ ਵੀ ਦਿੱਤਾ, ਤਿੰਨ ਵੀ ਦਿੱਤੇ।
ਠੀਕ ਆ ਵੀਰੇ, ਜਿਵੇਂ ਆ ਮਾੜਾ ਇਹਦਾ ਥਣ ਉੱਚਾ ਨੀਵਾਂ, ਇਹ ਕਿਵੇਂ ਕੋਈ ਚੱਕ?
ਇਹ ਐਤਕੀ ਚੱਕ ਗਈ ਸੀ ਵੀਰੇ ਯਾਰ,
ਠੀਕ ਆ ਵੀਰੇ, ਐਤਕੀ ਚੱਕ ਗਈ।
ਇਹ ਗਾਹਾਂ ਨੂੰ ਬਰੋਬਰ ਆ ਜਾਊਗਾ ਜਦ ਗੱਭਣ ਹੋਊ।
ਠੀਕ ਆ ਜੀ, ਠੀਕ ਆ। ਤੇ ਵੀਰ ਦਾ ਤੇ ਕੋਈ ਹੋਰ ਵੀਰੇ ਮੈਸੇਜ ਦੇਣਾ ਚਾਹੁੰਦੇ ਹੋ ਪਾਲੀ ਵੀਰਾਂ ਨੂੰ ਤੇ ਕੋਈ ਫਾਰਮ ਵਾਲੇ ਵੀਰਾਂ ਨੂੰ ਵੀ ਕਿਵੇਂ ਰੱਖਣੇ, ਕੋਈ ਹੈ ਸੁਝਾਅ ਆਪਣਾ?
ਜੇ ਰੱਖਣੀਆਂ ਨੇ ਜੀ ਆਪਦਾ ਆਪ ਕਮਾ ਕੇ ਸ਼ੌਂਕ ਨਾਲ ਰੱਖ ਹੁੰਦੀਆਂ ਨੇ।
ਠੀਕ ਆ ਜੀ।
ਇਹ ਸਭ ਕੁਝ ਛੱਡ ਕੇ ਵੀ ਆਪਦਾ ਇਹਨਾਂ ਦੇ ਵਿੱਚ ਹੀ ਰੁੱਝ ਕੇ ਰਹਿਣਾ ਪੈਂਦਾ।
ਠੀਕ ਆ।
ਇਹ ਜਾਤ ਇਹੋ ਜਿਹੀ ਆ, ਜਿੰਨਾ ਇਹਨਾਂ ਨੂੰ ਸਾਂਭਾਂਗੇ ਉਨਾ ਹੀ ਇਹ ਦੇਣਗੀਆਂ। ਜੇ ਆਪਾਂ ਇਹਨਾਂ ਤੋਂ ਪਿੱਠ ਘੁਮਾਵਾਂਗੇ ਵੀ ਕੋਈ ਗੱਲ ਨਹੀਂ ਆ ਕੇ ਘੰਟਾ ਬਾਅਦ ਚ ਦੇਖਾਂਗੇ, ਉਹ ਫੇਰ ਨਹੀਂ ਕੋਈ ਗੱਲ ਬਣਦੀ ਜੀ।
ਠੀਕ ਆ ਵੀਰੇ। ਠੀਕ ਆ ਵੀਰੇ, ਇਹ ਯਾਨੀ ਟਾਈਮ ਨਾਲ ਖੋਲਣੀਆਂ ਪੈਂਦੀਆਂ ਨੇ, ਇਹ ਨਹੀਂ ਹੈਗਾ ਵੀ ਆਪਾਂ ਮਾਮੇ ਕੋਲ ਚਲੇ ਗਏ, ਭੂਆ ਕੋਲ ਚਲੇ ਗਏ।
ਟਾਈਮ ਵਿੱਚੇ ਰਹਿਣਾ ਪੈਂਦਾ ਜੀ ਚੌਵੀ ਘੰਟੇ ਜਾਤੀ ਨੇ। ਬਸ ਜੀ ਬਸ ਬਸ ਬਸ, ਸਭ ਕੁਝ ਛੱਡਣਾ ਪੈਂਦਾ। ਸਾਡੇ ਭੈਣ ਭਾਈ ਸਾਨੂੰ ਕਹਿੰਦੇ ਨੇ ਵੀ ਤੁਸੀਂ ਆਉਂਦੇ ਨਹੀਂ, ਅਸੀਂ ਇਹਨਾਂ ਕਰਕੇ ਨਹੀਂ ਜਾਂਦੇ।
ਹਾਂ ਵੀਰੇ, ਆਪਦਾ ਪਰਿਵਾਰ ਪਾਲਣਾ ਤਾਂ ਇਹ ਬਾਹਰਲੇ ਮੁਲਕਾਂ ਵਾਂਗ ਵੀਰੇ ਡਿਊਟੀ ਦੇਣੀ ਪੈਂਦੀ ਆ।
ਹਾਂ ਜੀ ਹਾਂ, ਉਹ ਬੇਟਾ
ਆਪਾਂ ਕਹਿ ਦਿੰਦੇ ਆ ਪੰਜਾਬ 'ਚ ਕੁਛ ਹੈ ਨਹੀਂ।
ਬਸ ਜੀ ਬਸ। ਬਾਹਰਲੇ ਮੁਲਕ ਜਾਣ ਵਾਲਾ ਜੀ ਇੱਥੋਂ ਪੈਸੇ ਲਾ ਕੇ ਜਾਂਦਾ, ਜੇ ਮਿਹਨਤ ਕਰੇ ਤਾਂ ਇੱਥੇ ਪੰਜਾਬ 'ਚ ਆਪਣੇ ਬਹੁਤ ਕੁਝ ਆ।
ਹਾਂ ਵੀਰ ਦਾ ਮਤਲਬ ਆ ਵੀ ਪੰਜਾਬ 'ਚ ਹੀ ਸਾਰਾ ਕੁਛ ਆ, ਜੇ ਕਰੇ ਆਪਾਂ ਕਹਿ ਦਿੰਦੇ ਇਹਨਾਂ 'ਚੋਂ ਮੁਸ਼ਕ ਆਉਂਦਾ, ਫਿਰ ਜਦ ਬੰਦੇ ਦੇ ਵੀਰੇ ਸੈੱਲ ਘਟ ਜਾਂਦੇ ਨੇ, ਡਾਕਟਰ ਕਹਿੰਦਾ
ਬਸ ਜੀ ਬਸ।
ਉਹੀ ਬੰਦੇ ਮਿੰਨਤਾਂ ਕਰਦੇ ਫਿਰਦੇ ਆ ਦੁੱਧ ਪੰਜ ਸੌ ਨੂੰ ਕਿਲੋ।
ਬੱਕਰੀ ਦਾ ਦੁੱਧ ਦੋ, ਫੇਰ ਵੀਰੇ 'ਚੋਂ ਮੁਸ਼ਕ ਨਹੀਂ ਆਉਂਦਾ। ਇਸ ਕਰਕੇ ਕੋਈ ਵੀ ਧੰਦਾ ਜਿਹੜਾ ਇਹ ਮਾੜਾ ਨਹੀਂ ਹੁੰਦਾ। ਤੇ ਇਹ ਬੱਕਰੀ ਵਾਲੇ ਵੀਰ ਨੂੰ ਕਈ ਬੰਦੇ ਮੂੰਹ ਬੰਦ ਕਰਕੇ ਲੰਘਦੇ, ਇਹ ਮਾੜਾ ਨਹੀਂ ਹੁੰਦਾ।
ਹਾਂ ਜੀ ਹਾਂ।
ਤੇ ਇਹਨਾਂ ਦੀ ਰਿਕੁਐਸਟ ਉਹ ਕਰਿਆ ਕਰੋ ਇੱਜ਼ਤ। ਤੇ ਵੀਰੇ ਗੁਣਕਾਰੀ ਇਹਨਾਂ ਦਾ ਦੁੱਧ ਹੁੰਦਾ, ਠੀਕ ਆ ਜੀ। ਤੇ ਵਧੀਆ ਧੰਦਾ ਵੀਰ ਕਹਿੰਦਾ ਸਾਰਿਆਂ ਨੂੰ ਮੂਹਰੇ ਆ, ਠੀਕ ਆ ਜੀ।
ਓਕੇ ਤਾਂ ਪਰੇ ਕਰ।
ਵੀਰ ਜੀ ਕੋਈ ਜਾਣਕਾਰੀ ਕੋਈ ਹੋਰ ਦਿਖਾਉਣੀ ਆ ਆਪਣੀ ਮੇਨ ਬੱਕਰੀ?
ਮੇਨ ਬੱਕਰੀਆਂ ਬਸ ਆਹੀ ਨੇ, ਦੇਖ ਲਓ ਤੁਹਾਡੇ ਸਾਹਮਣੇ ਵੀਡੀਓ ਮਾਰਦੇ ਸਾਰੀਆਂ ਦੇ।
ਠੀਕ ਹੈ ਜੀ, ਆਹ ਵੀਰ ਦੀਆਂ ਮੇਨ ਬੱਕਰੀਆਂ ਨੇ।
ਬਾਕੀ ਕੋਈ ਆਊ ਭੈਣ ਭਾਈ ਦੇਖ ਲੂਗਾ।
ਤੇ ਵੀਰ ਦਾ ਆਪਾਂ ਨੰਬਰ ਵੀ ਇੱਕ ਵਾਰ ਮਾੜਾ ਜਿਹਾ ਫੇਰ ਦੱਸ ਦੇ।
ਆ ਬੈਠੀਆਂ ਨੇ। ਅਠਾਨਵੇਂ ਪੰਜ ਪੰਜਾਹ ਜੀ, ਉਣਹੱਤਰ ਇੱਕ ਚੁਰੰਜਾ ਜੀ।
ਹਾਂਜੀ, ਠੀਕ ਆ ਵੀਰੇ, ਇਹ ਵੀਰ ਦਾ ਹੈਗਾ ਨੰਬਰ। ਕਿਸੇ ਵੀ ਵੀਰ ਨੂੰ ਜੇ ਕੋਈ ਇਹਨਾਂ ਚੋਂ ਬੱਕਰੀ ਪਸੰਦ ਆ, ਪਰ ਇਹ ਆਪਾਂ ਨੂੰ ਐ ਦੇਣ ਦੇ ਚਾਹਵਾਨ ਚ ਨਹੀਂ ਹੈਗੇ, ਵੈਸੇ ਹੀ ਜਾਣੀ ਕੋਈ ਹੁੰਦਾ।
ਬਸ ਜੀ ਬਸ ਬਸ ਸ਼ੌਂਕ ਨਾਲ ਹੀ ਰੱਖੀਆਂ ਨੇ ਸਾਡੇ ਹਰ ਜਗ੍ਹਾ।
ਸ਼ੌਂਕ ਪੂਰਾ ਕਰਾ ਦਾਂਗੇ ਯਾਰ।
ਹਾਂ, ਸ਼ੌਂਕ ਪੂਰਾ ਪੈਸੇ ਲਾਉਣ ਵਾਲਾ ਬੰਦਾ ਹੋਵੇ ਤਾਂ ਆਵੇ ਵੀਰ ਕੋਲੇ, ਬਿਨਾਂ ਪੈਸਿਆਂ ਵਾਲਾ ਬੰਦਾ ਨਾ ਆਵੇ।
ਬਸ ਜੀ ਬਸ ਬਸ।
ਤੇ ਵੀਰ ਸ਼ੌਂਕ ਪੂਰਾ ਕਰ ਦੂ, ਠੀਕ ਆ।
ਉਹ ਛੋਟਾ ਜਿਹਾ ਬੱਚਾ ਦਿਖਾ ਦਾ ਕਾਲਾ ਵਿੱਚੋਂ ਕੱਢ ਕੇ, ਇੱਕ ਮੇਮਣਾ ਦੇ।
ਤੇ ਵੀਰ ਦਿਖਾਉਂਦਾ ਬੱਚਾ। ਆਹ ਦੇਖੋ ਵੀਰੇ ਬਰੀਡਰ, ਮੂੰਹ ਕੰਨ ਦੇਖ ਲਾ ਵੀਰੇ, ਥੱਲੇ ਲੱਗਦਾ।
ਲੂਈ ਕਾਗਜ਼ ਵਰਗੀ ਆ, ਮਤਲਬ ਇਹੋ ਜਿਹੀ ਲੂਈ ਨਹੀਂ ਹੋਊ ਬੱਕਰੇ ਦੀ ਜਿੱਡੀ ਆ।
ਠੀਕ ਆ, ਠੀਕ ਹੈ।
ਕਾਗਜ਼ ਵਰਗਾ ਪਿੰਡਾ ਬੱਕਰੇ ਦਾ ਬੱਕਰੀਆਂ ਦਾ ਕਾਗਜ਼ ਵਰਗਾ ਪਿੰਡ, ਉਹ ਮੋਟੀ ਲੂਈ ਦੀ ਬੱਕਰੀ।
ਜਿਵੇਂ ਹੁਣ ਮੰਨ ਲਾ ਇਹ ਆਪਾਂ ਨੂੰ ਬੱਕਰੀ, ਇਹਦਾ ਲੂਈ ਦਾ ਵੀ ਫਰਕ ਹੁੰਦਾ ਕੋਈ?
ਹਾਂ ਜੀ, ਆਹ ਲੂਈ ਦਾ ਬਹੁਤ ਪਸ਼ੂ ਆ, ਜਿਹੜੀ ਬੱਕਰੀ ਲੂਈ ਪਤਲੀ ਆ ਬੱਕਰੇ ਦੀ, ਉਹ ਬੱਕਰੀ ਪੂਰੀ ਚੰਗੀ ਆ ਜੀ।
ਠੀਕ ਆ ਵੀਰੇ। ਠੀਕ ਆ ਵੀਰੇ, ਕਿਵੇਂ ਇਹਦੀ ਮਤਲਬ ਇਹਦੀ ਲੂਈ ਇਹੋ ਜੀ ਪਤਲੇ?
ਹਾਂ, ਦੇ ਲਾ ਸ਼ੀਸ਼ੇ ਵਾਂਗ ਚਮਕਦੇ ਲੋਈ।
ਆਹ ਦੇਖੋ ਜੀ, ਐ ਸ਼ਨੀਲ ਵਰਗੀ ਪਈ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਕੋਈ ਇੱਕ ਨਹੀਂ ਹੈਗਾ ਵੀ ਇਹਨੂੰ ਲਹਿਦਾ ਤੋਂ ਖੁਰਾਕ ਪਾਉਂਦੇ ਆ ਤਾਂ ਸ਼ੀਸ਼ੇ ਵਾਂਗੂ ਚਮਕਦੀ ਆ। ਇਹ ਇੱਕਣਾ ਬੱਚਾ ਜੀ ਇਹਨਾਂ ਦਾ ਜੀ,
ਠੀਕ ਆ ਵੀਰੇ।
ਹਾਂ, ਬੱਚਾ ਦੇ ਲਾ, ਕੰਨ ਕੁੰਨ ਦੀ
ਠੀਕ ਆ।
ਆਹ ਦੋ ਢਾਈ ਮਹੀਨੇ ਦਾ, ਕੰਨ ਦੇਖ ਲਓ
ਕੋਈ ਘਾਟ ਹੈ।
ਆਹ ਦੇਖ ਲਓ ਵੀਰ ਦਾ
ਵੀ ਖੁੱਲਾ।
ਹਾਂ, ਦੋ ਮਹੀਨੇ ਦਾ ਬੱਚਾ ਇਹ।
ਜਿਹੜਾ ਬੱਚਾ।
ਹਾਂ ਜੀ, ਇੱਕ
ਤੇ
ਦੋ ਮਹੀਨੇ।
ਇਹਦਾ ਭਾਈ ਕੱਲ ਪਰਸੋਂ ਮਰ ਗਿਆ, ਉਹ ਨਵੈਛੀ ਸੀਗਾ।
ਹੋਰ ਵੀਰ ਦਾ ਇੱਕ ਬਹੁਤ ਹੀ ਇੱਕ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ,
ਉਹ ਬਹੁਤ ਨੁਕਸਾਨ ਹੋਇਆ ਜੀ।
ਹਾਂ ਵੀ ਨਹੀਂ, ਉਹ ਵੀ ਤੁਹਾਨੂੰ ਦਿਖਾਉਂਦੇ ਜੀ।
ਵੀਰ ਕੋਲੇ ਜਿਹੜਾ ਤੀਜਾ ਬਰੀਡਰ ਸੀਗਾ ਵੀਰੇ, ਉਹ ਤਾਂ ਦੇਖਣ ਲਾਇਕ ਹੀ ਸੀ। ਉਹ ਨਮਾਇਸ਼ ਵੀ ਜਿੱਤਿਆ ਪਹਿਲਾਂ ਇੱਕ ਵਾਰੀ, ਤੇ ਉਹ ਕੱਲ ਜਾਂ ਪਰਸੋਂ
ਆ ਉਹਦਾ ਹੀ ਬੱਚਾ ਵਾ।
ਆ ਉਸੇ ਦਾ ਬੱਚਾ।
ਥੋੜਾ ਅਟੈਕ ਹੋ ਗਿਆ, ਉਹ ਬੱਚਾ ਮਰ ਗਿਆ। ਪਰ ਫਿਰ ਵੀ ਵੀਰ ਦਾ ਹੌਸਲਾ ਜਿਹੜਾ, ਵੀਰ ਨੇ ਰੱਬ ਦਾ ਭਾਣਾ ਮੰਨਿਆ।
ਬਸ ਸਾਲੀ ਚੀਜ਼ ਆ ਜੀ, ਆਉਂਦੀ ਜਾਂਦੀ ਰਹਿੰਦੀ ਹੈ ਜੀ, ਇਹਦਾ ਕੋਈ
ਮੈਂ ਹਾਂ ਜੀ।
ਠੀਕ ਆ।
ਉਹ ਨਹੀਂ।
ਤੇ ਵੀਰ ਫਿਰ ਵੀ ਚਲੋ ਹੁੰਦਾ ਜਿਹੜਾ ਜਾਨਵਰ ਆਪਾਂ ਹੱਥੀਂ ਪਾਲਦੇ ਆ, ਪਰ ਆਹ ਬੱਚਾ ਦੇਖ ਲਓ ਉਹਦਾ ਤੇ ਪਤਲੀ ਲੂਈਆਂ।
ਬਸ ਜੀ ਬਸ,
ਵੀਰ ਜੀ, ਤੁਹਾਡਾ ਕੋਈ ਜਾਣਕਾਰੀ ਦੇਣ ਲਈ ਸਾਨੂੰ ਬਹੁਤ ਹੀ ਧੰਨਵਾਦ ਵੀਰੇ।
ਕੋਈ ਗੱਲ ਨਹੀਂ, ਧੰਨਵਾਦ, ਸਤਿ ਸ੍ਰੀ ਅਕਾਲ।
ਹਾਂਜੀ, ਇਹ ਸੀਗੀਆਂ ਜੀ ਵੀਰ ਦੀਆਂ ਬੱਕਰੀਆਂ, ਤੇ ਆਪਣਾ ਚੈਨਲ ਹੈਗਾ Tarandeep Farming YouTube channel. ਤੇ ਵੀਰ, ਜੇਕਰ ਸਾਡੀ ਜਾਣਕਾਰੀ ਨਵੇਂ ਵੀਰ ਫਾਰਮਰਾਂ ਨੂੰ ਵਧੀਆ ਲੱਗੇ ਤਾਂ ਆਪਣੇ ਚੈਨਲ ਨੂੰ ਵੀਰੇ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਸਾਨੂੰ ਅਸੀਂ ਵਧੀਆ ਬੰਦਿਆਂ ਦੀਆਂ ਬੱਕਰੀਆਂ ਤੇ ਵਧੀਆ ਬੰਦਿਆਂ ਨਾਲ ਜਾਣਕਾਰੀ ਤੇ ਵਧੀਆ ਸੁਭਾਅ ਵਾਲੇ ਬੰਦਿਆਂ ਨਾਲ ਤੁਹਾਡੀ ਗੱਲਬਾਤ ਕਰਾਈਏ, ਤਾਂ ਜੋ ਤੁਸੀਂ ਜਿਵੇਂ ਕੋਈ ਫਾਰਮ ਪਾਉਣਾ ਉਹਦੇ ਵਿੱਚ ਤੁਹਾਡੀ ਸਹਾਇਤਾ ਹੋ ਸਕੇ। ਠੀਕ ਆ ਜੀ, ਆਪਣੇ ਚੈਨਲ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਤਦ ਤੱਕ ਲਈ ਵੀਰੇ ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।